ਅੱਜ ਲੁਧਿਆਣਾ ਦੇ ਵਿੱਚ ਕ੍ਰਿਸਮਸ ਨੂੰ ਲੈ ਕੇ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਪ੍ਰਭੂ ਦੇ ਚਰਨਾਂ ਵਿੱਚ ਨਤਮਸਤਕ ਹੋਏ। ਇਸ ਮੌਕੇ CNI Calvary church ਤੋਂ ਕੱਢੀ ਗਈ ਇਹ ਸ਼ੋਭਾ ਯਾਤਰਾ ਵਿੱਚ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਹ ਸ਼ੋਭਾ ਯਾਤਰਾ Temple of God Church Salem Tabri ਤੱਕ ਪਹੁੰਚੀ ਹੈ ਅਤੇ ਇਹ ਸ਼ੋਭਾ ਯਾਤਰਾ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਵਿਖੇ ਸਮਾਪਤ ਕੀਤੀ ਜਾਵੇਗੀ ਅਤੇ ਇਸ ਮੌਕੇ ਪਾਸਟਰ ਐਸੋਸੀਏਸ਼ਨ ਅਤੇ ਬੱਗਾ ਫੈਮਿਲੀ ਵੱਲੋਂ ਇਸ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ, ਜਿਸ ਦਾ ਸ਼ੋਭਾ ਯਾਤਰਾ ਵਿੱਚ ਮੌਜੂਦਾ ਮੈਂਬਰਾਂ ਵੱਲੋਂ ਇਹਨਾਂ ਸਭ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਅੱਜ ਤੁਸੀਂ ਪਹੁੰਚੇ
ਮੇਰੇ ਹਲਕੇ ਈਸਾ ਨਗਰੀ ਦੇ ਗਰਾਊਂਡ ਦੇ ਵਿੱਚ ਅੱਜ ਕ੍ਰਿਸਮਸ ਦੀ ਮੈਂ ਆਪਣੇ ਭਾਈਚਾਰੇ ਨੂੰ ਵਧਾਈ ਦੇਣ ਲਈ ਆਇਆ ਵਾਂ ਔਰ ਇਹ ਸਾਡਾ ਕ੍ਰਿਸਚਨ ਭਾਈਚਾਰਾ ਜਿਹੜਾ ਵਾ, ਅਸੀਂ ਸਾਰੇ ਰਲ ਕੇ ਇੱਕ ਗੁਲਦਸਤੇ ਦੀ ਤਰ੍ਹਾਂ ਸਮਾਜ ਦੀ ਬਿਹਤਰੀ ਲਈ, ਦੇਸ਼ ਦੀ ਬਿਹਤਰੀ ਲਈ, ਪੰਜਾਬ ਦੀ ਬਿਹਤਰੀ ਲਈ ਸਾਰਾ ਭਾਈਚਾਰਾ ਰਲ ਕੇ ਅਸੀਂ ਅੱਜ ਦੇ ਇਸ ਸ਼ੋਭਾ ਯਾਤਰਾ ਦੀ ਜਿੱਥੇ ਸ਼ੋਭਾ ਵਧਾਉਣ ਲਈ ਇਕੱਠੇ ਹੋਏ ਆ, ਉੱਥੇ ਪ੍ਰਭੂ ਈਸਾ ਮਸੀਹ ਦੇ ਅੱਗੇ ਸੀਸ ਝੁਕਾ ਕੇ ਉਹਦੇ ਅੱਗੇ ਬੇਨਤੀ ਕਰਦੇ ਆ ਕਿ ਸਾਡੇ ਸਾਰੇ ਭਾਈਚਾਰੇ ਨੂੰ ਇਸੇ ਤਰ੍ਹਾਂ ਹੀ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੀਂ, ਹਮੇਸ਼ਾ ਪ੍ਰਭੂ ਤੇਰੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਕੇ। ਮੰਨਾ ਜੀ, ਮੋਂਟੀ ਜੀ, ਸਾਰੇ ਅਸੀਂ ਆਪਣੇ ਭਾਈਚਾਰੇ ਦੇ ਅੱਜ ਦੇ ਇਸ ਪਾਵਨ ਦਿਹਾੜੇ ਦੀ ਮੈਂ ਸਮੁੱਚੇ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ।
ਮੈਂ ਅਵਤੀਸ਼ ਅਵੀ ਵਰਮਾ। ਅੱਜ ਸਾਡੇ ਵਾਰਡ 'ਚ ਪੈਂਦੇ ਬੜੇ ਹੀ ਸਾਡੀ ਕਿਸਮਤ ਵਾਲੀ ਗੱਲ ਹੈ ਮੇਰੇ ਲਈ ਕਿ ਮੇਰੇ ਵਾਰਡ 'ਚ ਕ੍ਰਿਸਮਸ ਭਾਈਚਾਰਾ, ਜੋ ਕ੍ਰਿਸਚਨ ਭਾਈਚਾਰਾ ਹੈ, ਉਹ ਮੇਰੇ ਵਾਰਡ 'ਚ ਆਂਦਾ ਹੈ। ਤੇ ਅੱਜ ਤੁਸੀਂ ਸਾਰੇ ਜਾਣਦੇ ਹੋ ਕਿ 25 ਤਰੀਕ ਨੂੰ ਕ੍ਰਿਸਮਸ ਡੇ ਹੁੰਦਾ ਹੈ। ਉਹਦੇ ਉਪਲਕਸ਼ 'ਚ ਅੱਜ ਸਾਡੇ ਵਾਰਡ 'ਚ ਸ਼ੋਭਾ ਯਾਤਰਾ ਨਿਕਾਲੀ ਗਈ ਹੈ ਤੇ ਸਾਡੀ ਸਾਰੀ ਟੀਮ ਨੇ ਅੱਜ ਇੱਥੇ ਲੰਗਰ ਲਗਾ ਕੇ ਤੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਹੈ। ਬੜੇ ਮਾਣ ਵਾਲੀ ਗੱਲ, ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਸਾਡੇ ਭਾਈਚਾਰੇ ਦਾ ਸੇਵਾ ਕਰਨ ਦਾ ਜੋ ਮੌਕਾ ਪ੍ਰਾਪਤ ਹੋਇਆ ਹੈ।
ਮਸੀਹੀ ਕਲੀਸਿਆ ਨੂੰ ਕ੍ਰਿਸਮਸ ਦੇ ਦਿਹਾੜੇ ਦੀ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਹੀ ਇਹ ਜਿਹੜੀ ਸ਼ੋਭਾ ਯਾਤਰਾ ਹੈ, CNI Calvary church ਤੋਂ ਸਟਾਰਟ ਹੋ ਕੇ Temple of God Church Salem Tabri North ਦੇ ਵਿੱਚ ਪਹੁੰਚੀ ਹੈ, ਜਿੱਥੇ ਬਹੁਤ ਭਰਵਾਂ ਸਵਾਗਤ ਇੱਥੇ ਪਾਸਟਰ ਐਸੋਸੀਏਸ਼ਨ ਅਤੇ ਬੱਗਾ ਫੈਮਿਲੀ ਜੀ ਵੱਲੋਂ ਕੀਤਾ ਗਿਆ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਸਾਰੇ ਸਮਾਜ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਖਾਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਜਿਨ੍ਹਾਂ ਨੇ ਸਿਕਿਉਰਿਟੀ ਦੇ ਤੇ ਟ੍ਰੈਫਿਕ ਦੇ ਤਗੜੇ ਬੰਦੋਬਸਤ ਕੀਤੇ ਨੇ। Thank you.
ਜੀ ਸਰ, ਸ਼ੁਰੂ ਕਿੱਥੋਂ ਹੋਈ ਔਰ ਕਿੱਥੇ ਜਾ ਕੇ ਸਮਾਪਤ ਹੋਣੀ ਹੈ, ਉਹਦੇ ਬਾਰੇ ਦੱਸੋ।
ਸ਼ੁਰੂ ਸਰ CNI Calvary church ਤੋਂ ਸਟਾਰਟ ਹੋਈ ਹੈ ਤੇ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਵਿੱਚ ਖਤਮ ਹੋਣੀ ਹੈ। ਹੁਣ ਅਸੀਂ ਟੈਂਪਲ ਆਫ ਗੋਡ ਚਰਚ ਖੜੇ ਹੋ ਗਏ ਹਾਂ, ਆ ਗਏ ਹਾਂ ਸਲੇਮ ਟਾਬਰੀ।